ਚਲੋ ਪਰਮਾਤਮਾ ਜੀ ਤੇ ਅਸੀਂ ਮੈਂ ਤੇ ਜਸਟ ਮਿਲਣ ਹੀ ਆਇਆ ਵਾਂ ਲੀਡ।
ਲਾਈਵ ਫਰੇਮ ਦੇ।
ਚਲੋ ਜੀ ਸਾਰੇ ਆ ਰਹੇ ਨੇ, ਰਿਜ਼ਲਟ ਰੁਝਾਨ ਆ ਰਹੇ ਆ, ਚੰਗਾ ਰੁਝਾਨ ਹੈ, ਅੱਛਾ ਹੈ। ਔਰ ਸਭ ਤੋਂ ਵਧੀਆ ਗੱਲ ਪੂਰੇ ਭਾਰਤ ਦੇ ਵਿੱਚ ਅੱਛਾ ਰੁਝਾਨ ਆ ਰਿਹਾ, ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਆ ਉਹ ਬਣਨ ਜਾ ਰਹੀ ਹੈ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਔਰ ਇਹ ਜਿਹੜੀ ਰੁਝਾਨ ਹੈ, ਮੈਂ ਸਮਝਦਾ ਕਿ ਇਹ ਕੀਤੇ ਹੋਏ ਕੰਮਾਂ ਦਾ ਔਰ ਲੋਕ ਪਿਆਰ ਦਾ ਰੁਝਾਨ ਹੁੰਦਾ ਹੈ ਸਰ।
ਔਜਲਾ ਜੀ, ਕੀ ਕਹੋਗੇ ਐਗਜ਼ਿਟ ਪੋਲ ਤੇ?
ਲੋਕਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ? ਤੁਸੀਂ ਅੱਜ ਰੁਝਾਨਾਂ 'ਚ ਅੱਗੇ ਜਾ ਰਹੇ ਹੋ, ਹਲੇ ਤੱਕ ਤਿੰਨ ਰੁਝਾਨਾਂ 'ਚ।
ਮੈਂ ਮੈਂ ਧੰਨਵਾਦ ਕਰਦਾ ਜਿੰਨਾ ਮੈਨੂੰ ਪਾਈ, ਜਿੰਨਾ ਇਸ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਹਿੱਸਾ ਲਿਆ, ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ।
ਔਜਲਾ ਜੀ, ਐਗਜ਼ਿਟ ਪੋਲ ਤੇ ਕੀ ਕਹੋਗੇ?
ਐਗਜ਼ਿਟ ਪੋਲ ਹੁਣ ਤੈਨੂੰ ਦੱਸੋ, ਮੈਂ ਕੱਲ ਵੀ ਕਿਹਾ ਸੀ ਤੁਹਾਨੂੰ ਕਿ ਅੱਜ ਆ ਲੈਣ ਦਿਓ ਰਿਜ਼ਲਟ, ਫਿਰ ਪਤਾ ਲੱਗੇਗਾ।
ਮੋਦੀ ਸਾਹਿਬ ਆਪਣੀ ਸੀਟ ਥੋੜੀ।
ਮੋਦੀ ਖੁਦ ਖੁਦ ਪਿੱਛੇ ਜਾ ਰਹੇ, ਮੋਦੀ ਸਾਹਿਬ ਆਪਣੀ ਸੀਟ। ਸੋ ਜਿਹੜਾ ਲੋਕਤੰਤਰ ਦੇ ਨਾਲ ਇਦਾਂ ਖਿਲਵਾੜ ਕਰਨਾ, ਕਿਤੇ ਨਾ ਕਿਤੇ ਲੋਕ ਗੁੱਸੇ ਚ ਆਉਂਦੇ ਨੇ। ਤੁਸੀਂ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਨਹੀਂ ਖੇਡ ਸਕਦੇ, ਕੁਝ ਚੰਦ ਹਿੱਸਾ ਖਿੱਚਿਆ ਜਾ ਸਕਦਾ। ਸੋ ਹਰ ਕੋਈ ਲੋਕ ਦੇਸ਼ ਦੀ ਤਰੱਕੀ ਚਾਹੁੰਦਾ, ਆਪਣੀ ਤਰੱਕੀ ਚਾਹੁੰਦਾ, ਸਮਾਜ ਦੀ ਤਰੱਕੀ ਚਾਹੁੰਦਾ। ਇਹ ਮੋਦੀ ਸਾਹਿਬ ਸਮਝਣ ਦੇ ਵਿੱਚ ਦੇਰੀ ਕਰ ਗਏ। ਪਾਵਰ ਜਿਹੜੀ ਐਬਸੋਲੂਟ ਪਾਵਰ ਸੀ, ਉਹਨੇ ਮਾਈਂਡ ਜਿਹੜਾ ਉਹ ਕਰਪਟ ਕੀਤਾ, ਇਸੇ ਕਰਕੇ ਅੱਜ ਹਾਲਾਤ ਹੋਏ।
ਚੋਣਾਂ ਚੋਣਾਂ ਤੋਂ ਪਹਿਲਾਂ ਤੁਸੀਂ ਆਪਣਾ ਮੁਕਾਬਲਾ ਕਿੰਨਾ ਮੰਨਦੇ ਸੀ?
ਮੋਦੀ ਸਾਹਿਬ ਦੇ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ? ਮੋਦੀ ਦੇ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ?
ਮੈਂ ਦੇਖੋ, ਮੈਨੂੰ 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 ਕੁਝ ਨਹੀਂ ਪਤਾ, ਮੈਨੂੰ ਤਾਂ ਆਪਣਾ ਪਤਾ ਕਿ ਲੋਕ ਮੇਰੇ ਨਾਲ ਨੇ, ਮੈਂ ਇਹ ਕੀ ਕਹਿ ਸਕਦਾ।
ਮੋਦੀ ਦੇ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ?
ਜਿਹੜੀ ਐਬਸੋਲੂਟ ਪਾਵਰ ਸੀ, ਜਿਹੜੀ ਬਹੁਤ ਜ਼ਿਆਦਾ ਪਾਵਰ, ਉਹਨੇ ਮਾਈਂਡ ਵੀ ਕਰਪਟ ਕਰਤਾ, ਸਿਸਟਮ ਵੀ ਕਰਪਟ ਕਰਤਾ। ਉਹਨਾਂ ਕਿਸੇ ਨੂੰ ਸੁਣਿਆ ਹੀ ਨਹੀਂ, ਕਿਸੇ ਦਾ ਵੇਖਿਆ ਨਹੀਂ ਹੇਠਾਂ ਉਤਰ ਕੇ ਵੀ ਦੁੱਖ ਦਰਦ ਕੀ ਹੈ। ਸੋ ਅੱਜ ਲੋਕਾਂ ਦਾ ਜਵਾਬ ਦਿੱਤਾ ਹੈ। ਅਜੇ ਰੁਝਾਨ ਹੈ ਜੀ, ਦੇਖੋ ਅੱਗੇ ਅੱਗੇ ਬਹੁਤ ਵਧੀਆ ਕਲੀਅਰ ਮੈਜੋਰਟੀ ਚਾਹੀਦਾ ਇੰਡੀਆ ਅਲਾਇੰਸ।
ਔਰ ਇਹ ਪੰਥਕ ਉਮੀਦਵਾਰ ਵੀ ਅੱਗੇ ਜਾਣ ਦੇ ਅੰਮ੍ਰਿਤਪਾਲ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਤੇ ਲੋਕਤੰਤਰ ਦੇ ਵਿੱਚ ਉਹਨੇ ਇਲੈਕਸ਼ਨ ਲੜੀ ਹੈ, ਜਿੱਦਾਂ ਬਾਕੀ ਜੋ ਅਧਿਕਾਰ ਉਹਨੇ ਵੀ ਆਪਣਾ ਅਧਿਕਾਰ ਵਰਤਿਆ ਹੈ ਔਰ ਉਹਨੂੰ ਲੋਕਾਂ ਨੇ ਮੰਨਿਆ ਹੈ, ਲੋਕਾਂ ਨੇ ਉਹਨੂੰ ਵੋਟ ਕੀਤੀ ਹੈ।
ਫੜਨੇ ਨਹੀਂ ਆਉਂਦੇ।
ਇਹੀ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ ਜੀ।
ਠੀਕ।